ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣੇ ਜੀ। ਜਿਹੜੇ ਘਰ 'ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਹੀ ਰਹੀਦਾ। ਤੇ ਅੱਜ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਜੀ, ਜਿਹਦੇ ਵਿੱਚ ਇੱਕ ਦੋਸਤੋ ਮੋਹਰਾ ਨਸਲ ਦੀ ਝੋਟੀ ਹੈ ਬਾਈ ਕੋਲੇ, ਸਿੰਗਾਂ ਤੋਂ ਮੀਣੀ ਹੈ, ਤੇ ਇੱਕ ਜਿਹੜੀ ਦੋਸਤੋ ਬੂਰੀ ਝੋਟੀ ਹੈ ਜੀ। ਦੋਵੇਂ ਝੋਟੀਆਂ ਦੇ ਢਾਂਚੇ ਚੰਗੇ ਆ, ਬਾਕੀ ਤੋਰ ਫੇਰ ਕੇ ਦੇਖ ਲੈਣੀ ਆ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ ਜੀ।
ਠੀਕ ਹੈ। ਅੱਛਾ, ਪਸ਼ੂ ਫਿਰ ਆਈ ਜਾਂਦੇ ਵਿਕਰੀ ਵਾਲੇ?
ਹਾਂਜੀ, ਆਈ ਜਾਂਦੇ ਆ ਜੀ।
ਠੀਕ ਹੈ, ਦੋ ਝੋਟੀਆਂ ਆਈਆਂ ਆਪਣੇ ਕੋਲ, ਹੈਂ?
ਹਾਂ, ਦੋ ਆਈਆਂ ਜੀ।
ਠੀਕ ਹੈ, ਪਹਿਲੇ ਨੰਬਰ ਤੇ ਇੱਕ ਮੀਣੀ ਹੈ ਹਨਾ, ਮੋਹਰਾ ਨਸਲ ਦੇ ਵਿੱਚ।
ਹਾਂਜੀ, ਮੀਣੀ ਆ ਜੀ।
ਠੀਕ ਹੈ, ਖੋਲ ਲੈ ਇਹਨੂੰ। ਕਿੰਨੇ ਟਾਈਮ ਦੀ ਹੋਊਗੀ ਇਹ?
ਇਹ 1.5 ਸਾਲ ਦੀ ਆ ਬਾਈ।
1.5 ਸਾਲ। ਠੀਕ ਹੈ।
ਹਾਂ,
ਲੋ ਦੋਸਤੋ, ਕੱਦ ਕਾਠ ਚੈੱਕ ਕਰ ਲਿਓ ਜੀ, ਬਹੁਤ ਸੋਹਣਾ ਕੱਦ, ਲੰਮੀ ਲੱਤ ਦੀ ਝੋਟੀ ਦੋਸਤੋ। ਠੀਕ ਹੈ, 1.5 ਸਾਲ ਉਮਰ। ਠੀਕ ਹੈ, ਤੇ ਸਿੰਗ ਸੁੰਗ ਹਿਲਦੇ ਇਹਦੇ?
ਦੋਨੇ ਫੁੱਲ।
ਠੀਕ ਹੈ।
ਹਾਂਜੀ,
ਲੋ ਦੋਸਤੋ, ਢਾਂਚਾ ਚੈੱਕ ਕਰ ਲਓ ਜੀ। ਠੀਕ ਹੈ, ਹਿਲਾਈ ਮਾੜੇ ਜੀ ਸਿੰਗ। ਠੀਕ ਹੈ, ਇੱਧਰ।
ਪੂਰੇ ਹਿਲਦੇ ਆ ਲੈ।
ਠੀਕ ਹੈ, ਬਸ ਠੀਕ ਹੈ, ਲੈ ਚੱਲ। ਲੋ ਦੋਸਤੋ, ਸਿੰਗ ਦੋਵੇਂ ਹਿਲਦੇ ਆ। ਠੀਕ ਹੈ ਜੀ, ਬਾਕੀ ਢਾਂਚਾ ਦੋਸਤੋ ਇਸ ਝੋਟੀ ਦਾ ਚੰਗਾ। ਠੀਕ ਹੈ ਜੀ, ਤੇ ਕੱਦ ਕਾਠ ਵੀ ਚੰਗਾ ਹੈ ਜੀ। ਠੀਕ ਹੈ, 1.5 ਸਾਲ ਦੋਸਤੋ ਉਮਰ। ਠੀਕ ਹੈ, ਤੇ ਥਣ ਦੋਸਤੋ ਦਿਖਾ ਦਿੰਨਾ, ਥਣਾਂ ਦੀ ਵੈਸੇ ਸਾਫ਼ ਹੈ ਝੋਟੀ ਇਹ। ਠੀਕ ਹੈ ਜੀ, ਚਾਰੇ ਥਣ।
ਥਣ ਚਾਰ ਆ, ਝੋਲੀ ਝਾਲੀ ਬਹੁਤ ਸੋਹਣੀ ਹੈ।
ਠੀਕ ਹੈ, ਤੇ ਰੇਟ ਇਹਦਾ ਕੀ ਹੋਊਗਾ?
ਰੇਟ ਬਾਈ ਫੋਨ ਤੇ ਹੀ ਹੈ।
ਅੱਛਾ, ਫੋਨ ਤੇ ਦੱਸਣਾ।
ਹਾਂ, ਜਾਇਜ਼ ਹੀ ਹੋਊਗਾ, ਕੋਈ ਆਪਣਾ ਇੰਨਾ ਧੱਕਾ ਨਹੀਂ ਗਾ ਹੋਊਗਾ ਕਿਸੇ ਨਾਲ।
ਠੀਕ ਹੈ, ਤੇ ਬੂਰੀ ਝੋਟੀ ਕਿੰਨੇ ਟਾਈਮ ਦੀ ਹੈ?
ਹਾਂਜੀ, ਉਹ ਵੀ ਹੈਗੀ ਆ 20 ਕੁ ਮਹੀਨਿਆਂ ਦੀ।
ਠੀਕ ਹੈ, ਖੋਲ ਲਾ ਉਹਨੂੰ ਵੀ। ਲੋ ਦੋਸਤੋ, ਢਾਂਚਾ ਇਸ ਝੋਟੀ ਦਾ ਵੀ ਚੈੱਕ ਕਰ ਲਓ ਜੀ, ਚੰਗੀ ਸੰਭੀ ਹੋਈ ਆ, ਰਾਜੀ ਆ ਝੋਟੀ ਇਹ। ਠੀਕ ਹੈ, ਤੇ ਸਿੰਗ ਬਿਲਕੁਲ ਛੋਟਾ ਤੇ ਗੋਲ ਸਿੰਗ ਦੀ ਹੈ ਜੀ। ਠੀਕ ਹੈ, 20 ਮਹੀਨੇ ਦੋਸਤੋ ਮੰਨ ਕੇ ਚੱਲੋ ਵੀ ਉਮਰ ਹੈ ਇਸ ਝੋਟੀ ਦੀ। ਠੀਕ ਹੈ ਜੀ, ਤੇ ਰੰਗ ਰੁੰਗ ਸੋਹਣਾ ਹੈ ਇਸ ਝੋਟੀ ਦਾ। ਠੀਕ ਹੈ, ਬਿਲਕੁਲ ਬੂਰਾ ਰੰਗ ਤੇ ਬਾਕੀ ਸੰਭੀ ਹੈ ਦੋਸਤੋ ਝੋਟੀ ਇਹ, ਰਾਜੀ ਹੈ।
ਸਾਂਭੀ ਪਾਲੀ ਬਹੁਤ ਸੋਹਣੀ ਆ।
ਠੀਕ ਹੈ, ਲੋ ਦੋਸਤੋ, ਪੁੜੇ ਪਾੜੇ ਚੈੱਕ ਕਰ ਲਓ ਜੀ।
ਥਣ ਥੁਣ ਦਿਖਾ ਦੇ ਭਲਾ।
ਲੋ ਦੋਸਤੋ, ਥਣ ਥੁਣ ਚੈੱਕ ਕਰ ਲਓ ਜੀ। ਠੀਕ ਹੈ, ਬਾਕੀ ਰਾਜੀ ਹੈ ਝੋਟੀ ਇਹ। ਠੀਕ ਹੈ ਜੀ, ਕੀ ਰੇਟ ਹੋਊਗਾ ਇਹਦਾ?
ਫੋਨ ਤੇ ਹੀ, ਫੋਨ ਤੇ ਹੀ।
ਅੱਛਾ, ਇਹਦਾ ਵੀ ਫੋਨ ਤੇ ਦੱਸਾਂ।
ਹਾਂਜੀ, ਜਾਇਜ਼ ਹੀ ਹੋਣਗੇ ਰੇਟ, ਕੋਈ ਨਜਾਇਜ਼ ਨਾ ਹੋਊਗਾ।
ਠੀਕ ਹੈ। ਲੋ ਦੋਸਤੋ, ਰੇਟ ਇਸ ਝੋਟੀ ਦਾ ਵੀ ਫੋਨ ਤੇ ਹੋਊਗਾ, ਦੋਵੇਂ ਨਗਾਂ ਦਾ ਰੇਟ ਫੋਨ ਤੇ ਹੋਊਗਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ।